ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਸਰਦੂਲਗੜ੍ਹ ਮਾਨਸਾ ਜ਼ਿਲ੍ਹੇ ਤੋਂ ਅੱਜ ਆਪਾਂ ਪਹੁੰਚੇ ਹਾਂ ਗੁਰਦਾਸਪੁਰ ਦੇ ਫਤਿਹਗੜ੍ਹ ਚੂੜੀਆਂ ਦੇ ਪਿੰਡ ਰੂਪੋਵਾਲੀ ਵਿੱਚ। ਤੇ ਅੱਜ ਆਪਾਂ ਇੱਥੇ ਠੰਡ ਬਹੁਤ ਜ਼ਿਆਦਾ ਹੈ, ਬਾਹਰ ਧੁੰਦ ਬਹੁਤ ਜ਼ਿਆਦਾ ਹੈ ਤੇ ਰਜਾਈ ਚੋਂ ਨਿਕਲਣ ਨੂੰ ਜੀਅ ਨਹੀਂ ਕਰਦਾ। ਤੇ ਬਾਹਰ ਹੁਣ ਇੱਕ ਵਾਰ ਨਹਾ ਨੂਹ ਕੇ ਅਸੀਂ ਰਜਾਈਆਂ 'ਚ ਬੈਠੇ ਹਾਂ ਤੇ ਆਪਣਾ ਹੁਣ ਜਿਹੜਾ ਪਰੌਂਠੇ ਜਿਹੜੇ ਆ ਤਿਆਰ ਹੋ ਰਹੇ ਆ, ਆਪਾਂ ਉੱਥੋਂ ਸ਼ੁਰੂਆਤ ਕਰਾਂਗੇ। ਮੂਲੀਆਂ ਵਾਲੇ ਵਿੱਚ ਅਦਰਕ ਤੇ ਵਿੱਚ ਧਨੀਆ ਤੇ ਹੋਰ ਚੀਜ਼ਾਂ ਪਾ ਪੂ ਕੇ ਕਾਫੀ ਹੈਲਥੀ ਪਰੌਂਠੇ ਜਿਹੜੇ ਆ ਉਹ ਤਿਆਰ ਜਿਹੜੇ ਆ ਹੋ ਰਹੇ ਆ ਖਾਣ ਵਾਸਤੇ। ਇਹ ਪੱਕੀ ਜਾਂਦੇ ਦੇਸੀ ਘਿਓ ਦੇ ਨਾਲ। ਦੇਖ ਆਹ ਸਾਡੇ ਮੋਟੋ ਬੈਠੀ ਆ। ਇਹ ਦਹੀਂ ਵੀ ਪੂਰਾ ਘਰ ਦਾ ਸਵਾਦ ਆ, ਨਜ਼ਾਰਾ ਆ ਗਿਆ ਦੇਸੀ ਘਿਓ ਦੇ ਮੱਖਣ ਦੇ ਨਾਲ।
ਅੱਗੇ ਮੋਟੀ ਕਰਦਾ ਤੂੰ ਭਿਓ ਕੇ ਦੇ ਵਿੱਚ
ਜਦੋਂ ਸਵੇਰੇ ਪਰੌਂਠੇ ਖਾ ਲਏ ਫਿਰ ਸਾਰਾ ਦਿਨ ਖਾਣ ਦੀ ਲੋੜ ਨਹੀਂ ਪੈਂਦੀ।
ਹੈ।
ਲਓ ਬਈ ਜਲਦੀ ਜਲਦੀ ਖਾਓ, ਭੁੱਖ ਬਹੁਤ ਲੱਗੀ ਆ ਮੈਨੂੰ, ਫਿਰ ਮੇਰੀ ਵਾਰੀ ਆਉਣੀ ਆ ਤੇ ਜੇ ਮੈਂ ਬਹਿ ਗਿਆ ਫਿਰ ਸਮਝ ਲਓ ਵੀ ਤੁਹਾਡੀ ਕਿਸੇ ਦੀ ਵਾਰੀ ਨਹੀਂ ਆਉਣੀ, ਕਿਉਂਕਿ ਫਿਰ ਮੈਂ ਥੋੜ੍ਹੀ ਜਿਹੀ ਸਪੀਡ ਮੇਰੀ ਜ਼ਿਆਦਾ ਆ ਖਾਣ ਦੀ ਤੇ ਮੋਟੀ ਚਾਲ ਦੇ ਨਾਲ ਮੈਂ ਫਿਰ ਪਰੌਂਠੇ ਜਿਹੜੇ ਆ ਉਹ ਰਗੜ ਦੇਣੇ ਆ। ਤੇ ਘਿਓ ਤੇ ਦਹੀਂ, ਨਜ਼ਾਰਾ ਸਵਾਦ ਵੱਖਰਾ ਹੀ ਆਊਗਾ। ਲਓ ਭਾਈ ਆਪਾਂ ਰੱਖੇ ਡੰਗਰ ਤੇ ਇਹ ਆਪਣੇ ਸਾਂਢੂ ਸਾਹਿਬ ਦੇ ਜਿਹੜੇ ਆ ਗੁਰਦਾਸਪੁਰ ਚ ਆਏ ਆ, ਉੱਥੇ ਇਹਨਾਂ ਨੇ ਪਸ਼ੂ ਰੱਖੇ ਤੇ ਨਾਲ ਦੇਖੋ ਤੁਸੀਂ ਕਿੰਨਾ ਸੋਹਣਾ ਕੀਰਤਨ ਚੱਲੀ ਜਾਂਦਾ ਹੈ ਨਾ। ਆਪਣੇ ਤਾਂ ਘਰਾਂ 'ਚ ਵੀ ਨਹੀਂ ਕੀਰਤਨ ਹੁੰਦੇ ਯਾਰ, ਇੱਥੇ ਤਾਂ ਵੇਖ ਲਓ ਪਸ਼ੂਆਂ ਵਾਲੇ ਅੰਦਰ ਵੀ ਇਹਨਾਂ ਨੇ ਕੀਰਤਨ ਲਾ ਰੱਖਿਆ ਤੇ ਕਿੰਨੀ ਪੋਜ਼ੀਟਿਵਿਟੀ ਜਿਹੜੀ ਹੈ ਉਹ ਜਿਹੜੀ ਹੈ ਇਸ ਜਿਹੜੀ ਇਹਨਾਂ ਦੇ ਪਸ਼ੂਆਂ ਦੇ ਜਿਹੜੇ ਇਹਨਾਂ ਨੇ ਦੁੱਧ ਦੇਣਾ ਹੈ ਨਾ। ਵੈਸੇ ਤਾਂ ਯਾਰ ਇਹ ਹੈ ਇੱਕ ਹਿਸਾਬ ਨਾਲ ਤਾਂ ਇਹਨਾਂ ਦੀ ਵੀ ਸੇਵਾ ਜਿਹੜੀ ਹੈ ਚੰਗੀ ਹੁੰਦੀ, ਕਿਉਂਕਿ ਇਹਨਾਂ ਨੇ ਦੁੱਧ ਦਹੀਂ ਸਾਰਾ ਆਪਣੇ 'ਤੇ ਆਉਂਦਾ ਹੈ। ਤੇ ਹੁਣ ਆਪਾਂ ਚੱਲ ਪਏ ਹਾਂ ਖੇਤਾਂ ਨੂੰ ਤੇ ਰਸਤੇ ਦਾ ਜਿਹੜਾ ਨਜ਼ਾਰਾ ਦੇਖਦੇ ਜਾਂਦੇ ਹਾਂ, ਹੈ ਨਾ। ਧੁੰਦ ਬਹੁਤ ਪਈ ਹੋਈ ਹੈ, ਠੰਡ ਬੜੀ ਹੈ ਤੇ ਥੋੜ੍ਹਾ ਜਿਹਾ ਦੇਖਦੇ ਹਾਂ ਕਿਉਂਕਿ ਅੱਗੇ ਨਾ ਉੱਥੇ ਗੰਨੇ ਵੱਢੀ ਜਾਂਦੇ ਆ ਤੇ ਉੱਥੇ ਜਾ ਕੇ ਦੇਖਦੇ ਆ ਵੀ ਗੰਨੇ ਜਿਹੜੇ ਆ ਉਹ ਕੱਲ੍ਹ ਨੂੰ ਹੈਗੀ ਆ ਮਾਘੀ ਤੇ ਉਹਨਾਂ ਨੇ ਬਣਾਉਣੀ ਆ ਖੀਰ। ਰਸਤਾ ਥੋੜ੍ਹਾ ਜਿਹਾ ਤੰਗ ਹੈ ਤੇ ਖਾਲੇ ਦੇ ਉੱਤੇ ਤੇ ਜਾਂਦੇ ਹਾਂ ਆਪਾਂ। ਤੇ ਪਿਛਲੇ ਬੰਨੇ ਆਹ ਸਾਡਾ ਸਾਰਾ ਫੈਮਿਲੀ ਮੇਰੇ ਨਾਲ ਚੱਲ ਰਹੀ ਹੈ ਦੇਖਣ ਵਾਸਤੇ, ਗੰਨੇ ਦੇਖ ਕੇ ਆਉਂਦੇ ਹਾਂ।
ਨਾ, ਹੌਲੀ ਹੌਲੀ ਆ ਜਾਓ। ਸਾਰੇ ਲਵੇੜਤਾ ਮੁੰਡਾ।
ਆਏ ਦੇ ਪੈਰ ਲਬੇੜ ਕੇ ਹੁਣ ਕਰੋ। ਚੱਲ ਕੈਡੀ।
ਸਤਿ ਸ੍ਰੀ ਅਕਾਲ ਜੀ। ਕੋਈ ਨਹੀਂ, ਕੋਈ ਨਹੀਂ, ਕਰੋ ਕਰੋ, ਤੁਸੀਂ ਕੰਮ ਕਰੀ ਚੱਲੋ।
ਇਹ ਸਾਂਝੇ ਬੀਜੇ ਹੁੰਦੇ ਆ, ਇਹ ਪਿੰਡ ਦੇ ਸਾਂਝੇ ਬੀਜੇ ਕਿਵੇਂ ਇਹ ਹੈ?
ਸੇਵਾ ਸੇਵਾ ਜੀ।
ਅੱਛਾ, ਸੇਵਾ ਇਹ ਗੁਰ ਇਹ ਹੁਣ ਤੁਸੀਂ ਇਹਨੂੰ ਵੱਢ ਕੇ ਗੁਰਦੁਆਰੇ ਲੈ ਕੇ ਜਾਣਾ?
ਹੋਰ ਕਰਾਂਗੇ ਇਕੱਠੇ ਜੀ।
ਅੱਛਾ, ਹੋਰ ਵੀ ਇਕੱਠੇ ਕਰਨੇ ਆ। ਤੇ ਇਹ ਫਿਰ ਹੁਣ ਇੱਥੋਂ ਸਾ- ਸਾਫ਼ ਕਰਕੇ ਤੇ ਫਿਰ ਰੋਹ ਕਿੱਥੇ ਕੱਢੋਗੇ?
ਉਹ ਅੱਗੇ ਡੇਰੇ ਤੇ ਕੱਢਾਂਗੇ ਜਾ ਕੇ।
ਉੱਥੋਂ ਕੱਢ ਕੇ ਲਿਆਓਗੇ, ਹੈਂ?
ਹਾਂ, ਕੱਢ ਕੇ ਤੇ ਇਹਨਾਂ ਫਿਰ ਚਾਰ ਪੰਜ ਪਤੀਲੇ ਬਣਾਉਣਗੇ ਤੇ ਫਿਰ ਲੋਕਾਂ ਨੂੰ ਵਰਤਾਉਣਗੇ।
ਨਹੀਂ, ਇਹ ਤ- ਤੁਸੀਂ ਫਿਰ gurughar ਦੇ ਵਿੱਚ ਇੱਥੇ ਲਿਆ ਕੇ ਅ, ਇਕੱਠੇ ਕਰਕੇ ਅ, ਰੋਹ ਵਰਤਾਓਗੇ ਜਾਂ ਗ- ਉਹ ਕਰੋਗੇ?
ਖੀਰ ਬਣਾਏਂਗੇ ਖੀਰ।
ਖੀਰ ਬਣਾਉਣੀ ਹੈ ਜਿਹੜੀ ਸਵੇਰੇ ਕੱਲ ਨੂੰ ਅ, ਉਹਦਾ ਕਰਕੇ, ਲੋਹੜੀ ਦਾ ਕਰਕੇ।
ਹਾਂਜੀ ਹਾਂਜੀ। ਮਾਘੀ ਮਾਘੀ ਮਾਘੀ।
ਠੀਕ ਹੈ। ਤਾਂ ਇਹਨਾਂ ਨੇ ਧਿਆਨ ਰੱਖਿਆ ਜਿਹੜਾ ਲੋਹੜੀ ਦੇ ਉੱਤੇ, ਜਿਹੜਾ ਇਹਨਾਂ ਨੇ ਸਾਰਿਆਂ ਤੋਂ ਜਿਹੜੀ ਹੈ ਸੇਵਾ ਕਰਦੇ, ਜਿਹਨੇ ਜਿਹਦੇ ਕੋਲ ਥੋੜਾ ਥੋੜਾ ਕਮਾਦ ਦੇ ਕੇ ਤੇ ਰਸ ਕੱਢ ਕੇ ਇਹਦੇ ਉਹਦਾ ਜਿਹੜਾ ਉਹਨਾਂ ਨੇ ਖੀਰ ਬਣਾਉਣੀ ਹੁੰਦੀ ਹੈ। ਕਿੰਨੀ ਕੱਢਦੇ ਨੇ ਆ?
ਸੱਤ ਸੌ ਲੀਟਰ।
ਲੀਟਰ ਨਾਲ ਮਿਣਤੀ ਕਰਦਾ ਜੀ।
ਸੱਤ ਸੌ ਲੀਟਰ ਕੱਢਦੇ ਹੋ? ਅੱਛਾ,
ਸੱਤ ਸੌ ਲੀਟਰ ਉਹ ਕੱਢੀ ਦੀ ਹੈ, ਛੇ ਪਤੀਲੇ ਬਣਾਈ ਦੇ ਜੇ।
ਤੇ ਉਹ ਕਿੰਨੇ ਕਿ
ਇਹ ਸਾਡੇ ਚਾਚਾ ਜੀ ਹਰਜਿੰ- ਅਹ ਹਰਵਿੰਦਰ ਸਿੰਘ ਲਾਡੀ ਹੁੰਦੇ ਜਿਨ੍ਹਾਂ ਸ਼ੁਰੂ ਕੀਤਾ।
ਅੱਛਾ ਅੱਛਾ,
ਹਾਂਜੀ, ਵੀਹ ਅੱਜ ਤੋਂ ਵੀਹ ਪੰਜੀ ਸਾਲ ਪਹਿਲਾਂ ਦਾ ਕੀਤਾ ਸੀ।
ਉਹਨਾਂ ਨੇ ਸ਼ੁਰੂ ਕਰਕੇ ਗਏ ਸੀਗੇ।
ਹਾਂਜੀ, ਉਹ ਸ਼ੁਰੂ ਕਰਕੇ ਗਏ, ਉਹਨਾਂ ਦੀ ਡੈਥ ਹੋ ਗਈ, ਸਾਨੂੰ ਘਾਟ ਮਹਿਸੂਸ ਹੁੰਦੀ।
ਹਾਂ, ਉਹ ਦੁਨੀਆ ਤੇ ਤਾਂ ਹੈ ਨਹੀਂ ਵਿਚਾਰੇ ਹੁਣ, ਤੇ ਉਹਨਾਂ ਉਹਨਾਂ ਦੇ ਹਿਸਾਬ ਨਾਲ ਸਾਰੇ ਉਹ ਉਦਾਂ ਹੀ ਸੇਵਾ ਚੱਲੀ ਜਾਂਦੀ ਹੈ।
ਹਾਂਜੀ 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 ਉਹਨਾਂ ਸ਼ੁਰੂ ਕੀਤੀ।
ਹੁਣ ਉਹ ਹੁੰਦੇ ਤੇ ਹੁਣ ਨਜ਼ਾਰਾ ਗਾਣਾ ਪੂਰਾ।
ਉਹ ਬੜਾ ਅੱਗੇ ਲੱਗ ਕੇ ਚੱਲਦੇ ਹੁੰਦੇ ਸੀ ਨਾ, ਮੈਂ ਪਹਿਲਾਂ ਹੁੰਦਾ ਹੁੰਦਾ ਸੀ ਉਹ।
ਉਹ ਹੁੰਦੇ ਤੇ ਫਿਰ ਤੇ ਸਾਨੂੰ ਲੋੜ ਹੀ ਨਹੀਂ ਪੈਂਦੀ ਆਪ ਇੰਨਾ ਕੁਝ ਕਰਨ ਦੀ।
ਹਾਂ, ਮੈਂ ਇਹ ਸਾ ਜਿਹੜਾ ਨੈਚੁਰਲ ਦੇ ਨਾਲ ਬੜਾ, ਕੁਦਰਤ ਦੇ ਨਾਲ ਬੜਾ ਜੁੜੇ ਹੋਏ ਸੀਗੇ ਉਹ, ਤੇ ਸੇਵਾ ਦੇ ਵਿੱਚ ਸਭ ਤੋਂ ਮੂਹਰੇ ਲੱਗ ਕੇ ਜਿਹੜੀ ਉਹ ਸੇਵਾ ਕਰਦੇ ਸੀਗੇ।
ਉਹਨਾਂ ਦੀ ਬਹੁਤ ਜ਼ਿਆਦਾ ਵੱਡੀ ਸੇਵਾ ਸੀ।
ਉਹਨਾਂ ਦੀ ਬਹੁਤ ਤੇ ਗਾਂਹ ਬੱਚੇ ਜਿਹੜੇ ਆ ਉਹਨਾਂ ਦੀ ਜਿਹੜੀ ਸੇਵਾ ਦੀ ਉਹਨਾਂ ਦੀ ਰੀਤ ਦੇ ਉੱਪਰ ਚੱਲੇ ਹੋਏ ਆ। ਦੇਖੋ ਤੁਸੀਂ ਸਾਰੇ ਅਹ, ਪੂਰੇ ਪਿੰਡ ਦੇ ਜਿਹੜੇ ਆ ਜਵਾਕ ਜਿਹੜੇ ਘਰ ਘਰ ਦੇ ਇਕੱਠੇ ਹੋ ਕੇ ਤੇ ਲਗਭਗ ਲੱਗੇ ਹੋਏ ਆ। ਇਹਨਾਂ ਨੇ ਸ਼ਾਮ ਤੱਕ ਇਦਾਂ ਹੀ ਕਰਨਾ, ਸਾਰੇ ਪਾਸਿਓਂ ਗੰਨਾ ਇਕੱਠੇ ਕਰਨੇ ਆ ਤੇ ਸ਼ਾਮ ਤੱਕ ਰੋਹ ਇਕੱਠੀ ਕਰਕੇ ਲੈ ਕੇ ਤੇ ਕੱਲ ਨੂੰ ਖੀਰ ਬਣਾ ਦੇਣੀ ਆ। ਕਿੰਨੇ ਕਿੰਨੇ ਵਜੇ ਸ਼ਾਮ ਖੀਰ ਕਰੋ?
ਸ਼ਾਮ ਤੱਕ ਖੀਰ ਬਣਾ ਦੇਣੀ ਹੈ।
ਸ਼ਾਮ ਤੱਕ ਬਣਾ ਦੋਗੇ?
ਸੱਤ ਅੱਠ ਵਜੇ ਤੱਕ ਖੀਰ ਬਣਾ ਦੇਣੀ।
ਸਵੇਰੇ ਬਣਾ ਸਵੇਰੇ ਬਤਾ ਦੋਗੇ।
ਸਵੇਰੇ ਮਨੇਰੇ ਵਰਤਾ ਦੇਣੀ ਛੇ ਵਜੇ।
ਛੇ ਵਜੇ ਸ- ਸਵੇਰੇ ਛੇ ਵਜੇ ਵਰਤਾ ਦੇਣੀ।
ਹਾਂਜੀ, ਸੰਗਰਾਂਦ ਸਵੇਰੇ ਮਾਘੀ ਤੇ ਵਰਤਾ ਦੇਣੀ ਛੇ ਵਜੇ।
ਅੱਛਾ ਅੱਛਾ, ਤੇ ਅ, ਖੀਰ ਤਾਂ ਫਿਰ ਸ਼ਾਮ ਨੂੰ ਕਿੰਨੇ ਵਜੇ ਤੱਕ ਬਣ ਜੂਗੀ ਕਿ ਰਾਤ ਬਣ ਜੂਗੀ?
ਸ਼ਾਮ ਨੂੰ ਛੇ ਸੱਤ ਵਜੇ ਤੱਕ ਬਣ ਜਾਊਗੀ।
ਦਹੀਂ ਕਿੰਨਾ ਕੁ ਹੋ ਜਾਂਦਾ ਹੈ?
ਅੱਛਾ, ਠੀਕ ਹੈ ਠੀਕ ਹੈ।
ਦਹੀਂ ਹੋ ਜਾਂਦਾ ਪੰਜਾਹ ਕੁ ਲੀਟਰ।
ਚਲੋ ਅਸੀਂ ਸਵੇਰੇ ਵੀ ਅ, gurughar ਆਵਾਂਗੇ ਤੇ ਦੇਖਾਂਗੇ ਖੀਰ, ਤੁਹਾਡਾ ਪ੍ਰਸ਼ਾਦ ਖੀਰ ਦਾ ਵੀ ਲਵਾਂਗੇ, ਸੇਵਾ ਤੁਹਾਡੀ ਲੇਖੇ ਲਾਵੇ ਪ੍ਰਮਾਤਮਾ। ਇੱਕ ਚੀਜ਼ ਬਾਈ ਹੋਰ ਨੋਟ ਕਰਨ ਵਾਲੀ ਹੈ ਕਿ ਜਿਹੜੀ ਜਿਹੜੀ ਆਪਣੀ ਅਹ, ਜੇ ਆਪਾਂ ਸਿੱਖੀ ਜਿਹੜੀ ਚੱਲ ਰਹੀ ਹੈ, ਸਿੱਖੀ ਦਾ ਦੇਖਿਆ ਜਾਵੇ ਤਾਂ ਇੱਧਰ ਜੋ- ਜਿੰਨੇ ਵੀ ਜਵਾਕ ਮੈਂ ਦੇਖ ਰਿਹਾ, ਤੁਸੀਂ ਸਭ ਦੇ ਸਿਰ ਦੇ ਉੱਤੇ ਦੇਖੋਗੇ ਤਾਂ ਕਿੰਨੀਆਂ ਸੋਹਣੀਆਂ ਦਸਤਾਰਾਂ ਸਜਾਈਆਂ ਹੋਈਆਂ ਨੇ ਸਾਰਿਆਂ ਨੇ। ਜਿੰਨੇ ਮੈਂ ਹੁਣ ਅਹ, ਘੱਟੋ ਘੱਟ ਆਪਣੇ ਅੱਠ ਨੌ ਮੁੰਡੇ ਨੇ, ਸਾਰਿਆਂ ਨੇ ਦਸਤਾਰਾਂ ਸਜਾਈਆਂ ਹੋਈਆਂ ਨੇ। ਇਹਨੂੰ ਇਹ ਸੇਵ ਦਿਲੋਂ ਸੇਵਾ ਕਰਦੇ ਆ ਇਹ, ਤੇ ਇਸ ਤਰੀਕੇ ਦੇ ਨਾਲ ਸੇਵਾ ਕਰਨੀ ਵੀ ਚਾਹੀਦੀ ਹੈ, ਆਪਣੇ ਗੁਰੂ ਗੁਰੂਆਂ ਨੇ ਸਿਖਾਈ ਹੋਈ ਹੈ ਤੇ ਇਹ ਰੀਤ ਤੇ ਚੱਲ ਰਹੇ ਨੇ। ਬਹੁਤ ਵਧੀਆ ਲੱਗਿਆ ਮੈਨੂੰ ਇਹਨਾਂ ਦੇ ਕੋਲੇ ਆ ਕੇ। ਤਾਂ ਹੀ ਜਵਾਕਾਂ ਨੂੰ ਵੱਟਾਂ ਤੇ ਤੁਰਨਾ ਸਿਖਾਉਣਾ ਪੈਣਾ, ਤੇ ਜੇ ਆਉਣ ਵਾਲੇ ਟਾਈਮ ਦੇ ਵਿੱਚ ਨਾ ਜਵਾਕਾਂ ਨੂੰ ਵੱਟਾਂ ਤੇ ਤੁਰਨਾ ਵੀ ਭੁੱਲ ਗਿਆ। ਦੇਖੋ ਤੁਸੀਂ ਕਿਵੇਂ ਡਰ ਡਰ ਕੇ ਚੱਲ ਰਹੇ ਆ। ਤੇ ਸਾਡੇ ਬੱਚਿਆਂ ਨੂੰ ਨਾ ਖੇਤਾਂ ਦੇ ਵਿੱਚ ਜਿਹੜੇ ਆਪਣੇ ਪੰਜਾਬ ਜ਼ਰੂਰ ਲੈ ਕੇ ਜਾਇਆ ਕਰੋ ਤਾਂ ਕਿ ਉਹ ਉਹਨਾਂ ਨੂੰ ਤੁਰਨਾ ਆ ਸਕੇ। ਦੇਖੋ ਤੁਸੀਂ ਵੱਟ ਤੇ ਤੁਰਨਾ, ਉਹ ਤੁਰਨਾ ਮਾਰਾ ਕਹਿੰਦੇ ਚੱਕ ਕੇ ਚੱਲ, ਚੱਲ ਤੁਰ ਕੇ ਚੱਲ, ਤੁਰ ਕੇ ਚੱਲ, ਤੁਰ ਕੇ ਚੱਲ ਬਸ।
ਆਹ ਡੇਰੇ ਦੇ ਅੰਦਰਲੀ ਸਾਈਡ ਜਿਹੜਾ ਟਰਾਲੀ ਟਰੈਕਟਰ ਜਿਹੜਾ ਖੜਿਆ, ਇਹਦੇ ਉੱਤੇ ਜਿਹੜਾ ਗੰਨਾ ਉਹ ਲੱਦੇ ਜਾ ਰਹੇ ਨੇ, ਕਿਉਂਕਿ ਇਸ ਤੇ ਗੰਨਾ ਸਾਰਾ ਘਰ ਲੱਦ ਕੇ ਫਿਰ ਅੱਗੋਂ ਦੂਜੇ ਖੇਤ ਜਾ ਕੇ ਉੱਥੋਂ ਜਿਹੜਾ ਗੰਨਾ ਲੱਦ ਲੈਣਗੇ ਜਿਹੜੇ ਜਿੰਨੇ ਵੀ ਸੇਵਾ ਕਰਨੀ ਹੈ, ਤੇ ਸਾਰਿਆਂ ਤੋਂ ਗੰਨਾ ਲੱਦ ਕੇ ਸ਼ਾਮ ਨੂੰ ਇਹਦੀ ਰੋਹ ਜਿਹੜੀ ਕੱਢ ਕੇ ਜਿਹੜੀ ਆ ਉਹ ਲੈ ਕੇ ਗੁਰੂ ਘਰ ਚਲੇ ਜਾਣਗੇ ਜੀ।
ਸਕੂਟਰੀ ਤੇ ਲੱਦ ਕੇ ਲੈ ਕੇ ਜਾਂਦੇ ਹਾਂ, ਰੋਹ ਕੱਢ ਕੇ ਲਿਆਉਂਦੇ ਹਾਂ ਆਪ ਵਾਸਤੇ, ਜਿਹੜਾ ਕਿ ਆਪਾਂ ਜਿਹੜਾ ਜਵਾਕਾਂ ਦੇ ਨਾਲ ਨਾਲੇ ਤਾਂ ਆਪ ਪੀਵਾਂਗੇ ਰੋਹ, ਨਾਲੇ ਜਵਾਕਾਂ ਨੂੰ ਪਿਆਵਾਂਗੇ। ਤੇ ਸਕੂਟਰੀ 'ਤੇ ਲੱਦ ਲਿਆ ਤੇ ਹੁਣ ਅਸੀਂ ਜਾਂਦੇ ਹਾਂ ਡੋਲਣੀਆਂ ਫੜਾ ਕੇ ਤੇ ਚਲੋ ਜੀ। ਤੇ ਆ ਅਸੀਂ ਹੁਣ ਇੱਥੇ ਪਹੁੰਚ ਗਏ ਹਾਂ ਤੇ ਕਰਕੇ ਹੁਣ ਇੰਜਣ ਲੱਗਾ ਹੋਇਆ ਟੂ ਦੋ ਵੀਲਾਂ ਵਾਲਾ, ਨਾਲ ਲੱਗਾ ਹੋਇਆ ਪਟਾ, ਤੇ ਇਹਦੇ ਨਾਲ ਫਿਰ ਮੈਂ ਹੁਣ ਸਟਾਰਟ ਕਰਕੇ ਤਾਂ ਆਪਾਂ ਰੋਹ ਕੱਢਦੇ ਹਾਂ ਤੇ ਦੇਖਦੇ ਹਾਂ ਫਿਰ ਆਪਾਂ ਇੱਕ ਵਾਰ ਪੂਰਾ ਵਲੋਗ ਦਾ ਮੈਂ ਕਰਦਾ ਇੰਜਨ ਨੂੰ ਸਟਾਰਟ, ਤੇ ਉਸ ਤੋਂ ਬਾਅਦ ਫਿਰ ਇਹ ਕੱਢ ਕੇ ਤੇ ਫਿਰ ਅਸੀਂ ਘਰੇ ਲੈ ਕੇ ਜਾਵਾਂਗੇ।
ਕਿੰਨਾ ਕੱਢ ਦਿੰਦਾ ਇਹ, ਜਿਵੇਂ ਆਪਾਂ ਇੱਕ ਦਿਨ ਦੇ ਵਿੱਚ ਲਗਾਤਾਰ ਚੱਲਦਾ ਰਹੇ ਦਾ?
ਅੱਗੇ ਨਿਕਲਦੀ ਨਾ ਗੱਲ, ਇੱਥੇ ਰੋਜ਼ ਡੱਕੇ ਚਾੜ ਦਿੰਦਾ।
ਅੱਛਾ, ਇਹ ਸ਼ਾਮ ਤੱਕ ਕੱਢ ਦਿੰਦਾ ਹੋਊਗਾ, ਇੱਕ ਕਿੱਲੇ ਦਾ ਪੀੜ ਦਿੰਦਾ?
ਕਿੱਦਾਂ ਕਿੱਦਾਂ?
ਜਿਵੇਂ ਆਪਾਂ ਇਹਦੇ ਜੋ ਰੋਹ ਕੱਢਣੀ ਹੋਵੇ ਕਿੰਨ
ਰੋਜ਼ ਬੜੀ ਕੱਢਦਾ, ਸਵੇਰ ਦਾ ਜਦੋਂ ਜਿੰਨੇ ਮਰਜ਼ੀ ਕੱਢੀ ਜਾਓ।
ਜਿੰਨੇ ਮਰਜ਼ੀ ਕੱਢ ਦਿਓ।
ਅੱਗੋਂ ਛੇ ਸੱਤ ਪੱਤਾਂ ਮਹਾਂ ਨਿਕਲਦੀਆਂ।
ਅੱਗਾ। ਅੱਛਾ, ਉਹ ਤੋਂ ਛੇ ਸੱਤ ਪੱਤਾ ਨਿਕਲਦਾ।
ਮੇਰੇ ਕੋਲ ਬਚਣਾ, ਮੇਰੇ ਕੋਲ ਬਚਣਾ ਭਰਾ। ਹਾਂਜੀ।
ਐਂ ਕਰਕੇ ਆਪਾਂ ਸਾਰਿਆਂ ਦੀ ਬਣਾਈ ਚੱਲੀ। ਚੰਗਾ ਨਾ ਮੈਂ ਮਾਰਦਾ ਹੀ ਹਾਂ। ਪਾਣੀ ਪਾਣੀ ਵਾਲਾ ਫੜ।
ਸਟਾਰਟ ਕਰ ਦੀ ਜੇ ਕਿ ਕਰਨੀ ਆ ਅੰਕਲ ਜੀ?
ਜੀ। ਉਰੇ ਆ ਜਾ।
ਹੁਣ ਰੋਹ ਰਾ ਪੀ ਕੇ ਤੇ ਚੜ੍ਹ ਗਏ ਛੱਤ ਤੇ। ਇੱਥੇ ਪਤੰਗਾਂ ਦਾ ਬੜਾ ਰਿਵਾਜ ਆ। ਦੇਖੋ ਤੁਸੀਂ ਪਿੰਡ ਦੇ ਵਿੱਚ ਥਾਂ ਥਾਂ ਤੇ ਸਾਰੇ ਛੱਤਾਂ ਦੇ ਲੋਕ ਚੜ੍ਹੇ ਪਤੰਗਾਂ ਉਡਾਈ ਜਾਂਦੇ ਆ। ਬੜਾ ਰਿਵਾਜ ਆ, ਮੈਂ ਤਾਂ ਦੇਖ ਕੇ ਹੈਰਾਨ ਰਹਿ ਗਿਆ। ਘਰ ਤੋਂ ਘੱਟੋ ਘੱਟ ਇੱਕ ਇੱਕ ਛੱਤ ਤੇ ਦਸ ਦਸ ਜਾਣੇ ਜਿਹੜੇ ਆ ਚੜ੍ਹ ਕੇ ਪਤੰਗਾਂ ਉਡਾਉਂਦੇ ਆ ਤੇ ਇੱਕ ਦੂਜੇ ਦੇ ਨਾਲ ਪੇਚੇ ਪਾ ਪਾ ਕੇ ਤੇ ਉਹ ਤੋੜਦੇ ਆ। ਤੇ ਜਵਾਕ ਭੱਜ ਕੇ ਖੇਤਾਂ ਚੋਂ ਚੱਕ ਕੇ ਲਿਆਉਂਦਾ, ਕੋਈ ਕਿਤੋਂ ਲਿਆਉਂਦਾ, ਕੋਈ ਕਿਤੇ ਲਿਆਉਂਦਾ। ਬੜਾ ਰੌਲਾ ਪਾਉਂਦੇ ਆ, ਬੜਾ ਮਤਲਬ ਜਿਵੇਂ ਨਾ ਪੂਰਾ ਜਿਵੇਂ ਮੈਚ ਲੱਗਾ ਹੁੰਦਾ ਨਾ, ਇਸ ਤਰ੍ਹਾਂ ਮੈਚ ਲੱਗਦਾ ਇੱਥੇ ਪੂਰਾ। ਪੂਰੀਆਂ ਰੌਣਕਾਂ ਲੱਗੀਆਂ, ਦੇਖਣ ਦਾ ਬੜਾ ਮਜ਼ਾ ਆਉਂਦਾ। ਦੇਖੋ ਤੁਸੀਂ ਕਿਵੇਂ ਛੱਤਾਂ ਤੇ ਚੜ੍ਹੇ ਆ ਸਾਰੇ, ਪੂਰੇ ਪਿੰਡ ਦੇ ਛੱਤਾਂ ਦੇ ਉੱਤੇ ਤੁਹਾਨੂੰ ਮਿਲਣਗੇ, ਥੱਲੇ ਕੋਈ ਵੀ ਜਵਾਕ ਨਹੀਂ ਮਿਲੂਗਾ। ਹੁਣ ਸਾਰੇ ਇਸ ਟਾਈਮ ਜਿਹੜੀ ਛੱਤਾਂ ਤੇ ਚੜ੍ਹ ਕੇ ਜਿਹੜੇ ਅੱਗੇ ਦੇਖੋ ਤੁਸੀਂ ਪਤੰਗਾਂ ਉਡਾਈ ਜਾ ਰਹੇ ਨੇ। ਇਸ ਤਰੀਕੇ ਦੇ ਨਾਲ ਜਿਹੜਾ ਆ ਇੱਥੋਂ ਦਾ ਜਿਹੜਾ ਉਹ ਕਲਚਰ ਹੈਗਾ ਜਿਹੜਾ ਇਹ ਪੰਜਾਬ ਕਿੱਦਾਂ ਤੁਹਾਨੂੰ ਲੱਗਿਆ। ਅਗਲੇ ਗਾਂਹ ਕਿਤੇ ਸਾਨੂੰ ਕੋਈ ਹੋਰ ਪਿੰਡ ਦਾ ਜਿਹੜਾ ਕਲਚਰ ਹੋਇਆ ਉਹਦੇ ਬਾਰੇ ਵੀ ਤੁਹਾਨੂੰ ਜਿਹੜੀ ਵੀਡੀਓ ਪਾਵਾਂਗੇ।
ਕੱਟ ਕੇ ਸਿੱਟੀ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।